ਐਂਜ਼ਾਈਟੀ, ਡਿਪਰੈਸ਼ਨ ਔਰ ਸਟ੍ਰੈਸ ਤਿੰਨੋਂ ਅਲੱਗ-ਅਲੱਗ ਨੇ ਜਾਂ ਇੱਕ ਹੀ ਚੀਜ਼ ਹੈ?
ਦੇਖੋ, ਸਟ੍ਰੈਸ ਅਲੱਗ ਹੈ। ਐਂਜ਼ਾਈਟੀ ਔਰ ਡਿਪਰੈਸ਼ਨ ਬਹੁਤ ਹੀ ਅਲੱਗ ਚੀਜ਼ਾਂ ਨੇ। ਡਿਪਰੈਸ਼ਨ ਇੱਕ ਇਲਨੈਸ ਹੈ, ਐਦਾਂ ਨਹੀਂ ਹੈ ਕਿ ਉਹ ਸਭ ਨੂੰ ਹੋ ਜਾਂਦੀ ਹੈ। ਸੋ ਡਿਪਰੈਸ਼ਨ ਔਰ ਐਂਜ਼ਾਈਟੀ ਇੱਕ ਇਲਨੈਸ ਹੈ, just like diabetes, hypertension. Physical exercise of any kind ਬਹੁਤ ਹੈਲਪ ਕਰਦੀ ਹੈ mental health ਨੂੰ ਵੀ ਅੱਛਾ ਰੱਖਣ ਦੇ ਵਿੱਚ। ਇੰਡੀਆ ਵਿੱਚ ਅਗਰ ਤੁਸੀਂ ਦੇਖੋ ਤਾਂ ਮੈਕਸਿਮਮ ਇਦਾਂ ਦੇ ਕੇਸਿਸ ਹੈ ਜਿਨ੍ਹਾਂ ਨੂੰ ਅਸੀਂ ਮਾਸਕਡ ਡਿਪਰੈਸ਼ਨ ਕਹਿੰਦੇ ਆ, ਕਿ they don't have awareness that ਇਹ ਡਿਪਰੈਸ਼ਨ ਹੈ। ਉਹ ਕਦੀ ਗੈਸਟ੍ਰੋ ਵਾਲਿਆਂ ਕੋਲ ਜਾਣਗੇ, ਕਦੀ ਮੈਡੀਸਿਨ ਵਾਲਿਆਂ ਕੋਲ ਜਾਣਗੇ, ਕਿਸੇ ਟੈਸਟ ਵਿੱਚ ਕੁਝ ਨਹੀਂ ਆਂਦਾ ਐਂਡ ਐਕਚੁਅਲੀ ਵਿੱਚ they are suffering from depression.
ਕਿੰਨੇ ਘੰਟੇ ਸੋਣਾ ਚਾਹੀਦਾ ਹੈ, ਮੈਮ?
ਦੇਖੋ, ਮੇਰੇ ਹਿਸਾਬ ਨਾਲ 6 ਤੋਂ 8 ਘੰਟੇ ਘੱਟੋ ਘੱਟ ਹੋਣਾ ਚਾਹੀਦਾ ਹੈ, and if you have a good 8 hour sleep ਤੇ ਉਹਦੇ ਵਰਗੀ ਕੋਈ ਚੀਜ਼ ਨਹੀਂ ਹੈ। Say that before going to bed 1 ਘੰਟਾ ਪਹਿਲਾਂ ਕੋਈ ਗੈਜਟ ਨਹੀਂ ਇਸਤੇਮਾਲ ਕਰਨਾ ਚਾਹੀਦਾ। ਠੀਕ ਹੈ, we are always on our phones. ਉਹ ਸਾਡੇ ਬ੍ਰੇਨ ਲਈ ਇੱਕ ਐਕਟੀਵੇਟਿੰਗ ਇਫੈਕਟ ਹੁੰਦਾ ਹੈ ਉਸ ਚੀਜ਼ ਦਾ। ਜਿੱਥੇ ਅਸੀਂ ਸੌਂਦੇ ਹਾਂ, ਬੈੱਡ let's ਸੇ, ਉਹਨੂੰ ਸਿਰਫ ਸੌਣ ਲਈ ਯੂਜ਼ ਕਰਨਾ ਚਾਹੀਦਾ ਹੈ। ਉਹਦੇ ਤੇ ਬਾਕੀ ਕੋਈ ਐਕਟੀਵਿਟੀਜ਼ ਨਹੀਂ ਕਰਨੀਆਂ ਚਾਹੀਦੀਆਂ, so that your brain can associate ਕਿ ਇਹ ਚੀਜ਼ ਮੇਰੇ ਸੌਣ ਦੇ ਨਾਲ ਹੀ ਕਨੈਕਟਡ ਹੈ। Then 15 minutes a day ਅਗਰ ਤੁਸੀਂ ਮੈਡੀਟੇਸ਼ਨ ਵੱਲ ਦੇ ਸਕਦੇ ਹੋ, and it is very simple, it is not something that ਮਤਲਬ ਤੁਹਾਨੂੰ ਕਿਧਰੇ ਸਿੱਖਣ ਜਾਣ ਦੀ ਲੋੜ ਹੈ।
ਸਾਈਕੈਟ੍ਰਿਸਟ ਦੇ ਕੋਲ ਲੋਕੀ ਆਉਣ ਤੋਂ ਡਰਦੇ ਕਿਉਂ ਨੇ?
ਦੇਖੋ, ਸਾਡੀ ਸੁਸਾਇਟੀ ਵਿੱਚ ਬਹੁਤ ਹੀ ਸਟਿਗਮਾ ਐਸੋਸੀਏਟਿਡ ਹੈ mental health ਦੇ ਨਾਲ। ਤੁਸੀਂ ਮੰਨੋਗੇ ਨਹੀਂ, ਬਟ ਸਾਡਾ ਜਿਹੜਾ ਮੈਕਸਿਮਮ ਕੰਮ ਹੈ as a psychiatrist, half of the time ਅਸੀਂ ਪੇਸ਼ੈਂਟ ਨੂੰ ਕਨਵਿੰਸ ਕਰ ਰਹੇ ਹੁੰਦੇ ਹਾਂ ਕਿ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਹੈ, ਬਟ ਲੋਕੀ ਮੰਨਣਾ ਨਹੀਂ ਚਾਹੁੰਦੇ ਕਿ ਸਾਨੂੰ ਕੋਈ mental health ਇਸ਼ੂਜ਼ ਹੈਗੇ ਨੇ। ਬਹੁਤ ਸਾਰੇ ਬੱਚੇ ਹੁੰਦੇ ਆ, ਤੁਸੀਂ ਦੇਖੋਗੇ ਕਿ ਛੋਟੀ ਏਜ ਵਿੱਚ ਟਿਕ ਕੇ ਨਹੀਂ ਬੈਠਦੇ, ਭੱਜੇ ਫਿਰਦੇ ਐ। ਸੋ ਇਹ ਕਈ ਵਾਰ ADHD ਦੀ ਕੈਟਾਗਰੀ ਦੇ ਅੰਦਰ ਫਾਲ ਕਰਦੇ ਆ, ਜਿਹਨੂੰ ਅਸੀਂ ਹਾਈਪਰ ਐਕਟੀਵਿਟੀ ਵਾਲਾ ਉਹਦੇ ਚ ਦਿੰਦੇ ਆ। ਕਈ ਬੱਚਿਆਂ ਨੂੰ ਫੋਕਸ ਵਿੱਚ ਪ੍ਰੋਬਲਮ ਆਉਂਦੀ ਹੈ, ਅਟੈਂਸ਼ਨ ਨਹੀਂ ਦੇ ਪਾਉਂਦੇ ਕਲਾਸ ਦੇ ਵਿੱਚ।
ਮੈਮ, ਗੱਲ ਕਰਦੇ ਹਾਂ ਐਂਜ਼ਾਈਟੀ, ਡਿਪਰੈਸ਼ਨ ਔਰ ਸਟ੍ਰੈਸ ਤਿੰਨੋਂ ਅਲੱਗ-ਅਲੱਗ ਨੇ ਜਾਂ ਇੱਕ ਹੀ ਚੀਜ਼ ਹੈ?
ਦੇਖੋ, ਸਟ੍ਰੈਸ ਅਲੱਗ ਹੈ। ਨਾਰਮਲ ਰੂਟੀਨ ਵਿੱਚ ਸਟ੍ਰੈਸ ਸਾਨੂੰ ਜੋ ਹੁੰਦਾ ਹੈ, ਠੀਕ ਹੈ, ਜੋ ਕਿ ਅੱਜਕੱਲ ਬਹੁਤ ਵੱਧ ਵੀ ਗਿਆ ਹੈ, ਉਹ ਇੱਕ ਡਿਫਰੈਂਟ ਚੀਜ਼ ਹੈ। ਐਂਜ਼ਾਈਟੀ ਔਰ ਡਿਪਰੈਸ਼ਨ ਬਹੁਤ ਹੀ ਅਲੱਗ ਚੀਜ਼ਾਂ ਨੇ। ਡਿਪਰੈਸ਼ਨ ਇੱਕ ਇਲਨੈਸ ਹੈ, ਐਦਾਂ ਨਹੀਂ ਹੈ ਕਿ ਉਹ ਸਭ ਨੂੰ ਹੋ ਜਾਂਦੀ ਹੈ। ਸੈਡਨੈਸ ਅਲੱਗ ਚੀਜ਼ ਹੈ, ਤੁਹਾਨੂੰ ਵੀ ਲੱਗਦਾ ਹੋਏਗਾ ਦਿਨ ਵਿੱਚ ਕਦੀ ਮੂਡ ਲੋ ਹੈ, ਬਟ ਡਿਪਰੈਸ਼ਨ ਅਸੀਂ ਉਦੋਂ ਹੀ ਲੇਬਲ ਕਰਦੇ ਹਾਂ ਕਿਸੇ ਨੂੰ ਜਦੋਂ ਕਿ ਇੱਕ ਸਸਟੇਨਡ ਪੀਰੀਅਡ ਹੁੰਦਾ ਹੈ ਲੋ ਮੂਡ ਦਾ, ਐਟਲੀਸਟ 14 ਦਿਨ ਲਈ, ਐਂਡ ਉਸ ਦੇ ਨਾਲ ਨਾਲ ਹੋਰ ਵੀ ਕੁਝ ਸਿੰਪਟਮਸ ਹੁੰਦੇ ਆ, ਜਿੱਦਾਂ ਸਲੀਪ ਡਿਸਟਰਬੈਂਸ ਹੋਣਾ, ਭੁੱਖ ਘੱਟ ਲੱਗਣਾ ਜਾਂ ਕਈ ਵਾਰ ਜ਼ਿਆਦਾ ਵੀ ਲੱਗਣਾ, ਕਿਸੇ ਨਾਲ ਗੱਲ ਕਰਨ ਦਾ ਮਨ ਨਾ ਕਰਨਾ, ਜਿੰਨਾ ਚੀਜ਼ਾਂ 'ਚ ਪਹਿਲਾਂ ਤੁਹਾਨੂੰ ਪਲੇਜ਼ਰ ਆਂਦਾ ਸੀ ਹੁਣ ਪਲੇਜ਼ਰ ਨਾ ਆਣਾ।
ਕਈ ਲੋਕਾਂ ਨੂੰ ਮਰਨ ਦੇ ਖਿਆਲ ਵੀ ਆਉਣ ਲੱਗ ਪੈਂਦੇ ਨੇ। ਤੋ ਇਹ ਇੱਕ ਬਿਮਾਰੀ ਹੈ, ਇੱਕ ਇਲਨੈਸ ਹੈ ਆਫ the brain, ਜੋ ਕਿ ਤੁਸੀਂ ਖੁਦ ਨੂੰ ਨਹੀਂ ਲਗਾਈ ਹੈ। It's not your fault, ਠੀਕ ਹੈ? ਐਂਡ ਸਟ੍ਰੈਸ ਇੱਕ ਨਾਰਮਲ ਜੋ ਹੈ, ਉਹ ਇਸ ਤੋਂ ਬਿਲਕੁਲ ਹਟ ਕੇ ਹੈ। ਸੋ ਡਿਪਰੈਸ਼ਨ ਔਰ ਐਂਗਜ਼ਾਇਟੀ ਇੱਕ ਇਲਨੈਸ ਹੈ, ਜਸਟ ਲਾਈਕ ਡਾਇਬੀਟੀਜ਼, ਹਾਈਪਰਟੈਂਸ਼ਨ। ਤੋ ਅਗਰ ਅਸੀਂ ਇਸ ਨੂੰ ਇੱਕ ਇਲਨੈਸ ਦੀ ਤਰ੍ਹਾਂ ਟਰੀਟ ਕਰਾਂਗੇ ਤੇ ਸਾਨੂੰ ਐਕਸੈਪਟ ਕਰਨ ਵਿੱਚ ਆਸਾਨੀ ਹੋਏਗੀ ਐਂਡ ਅਸੀਂ ਇਸ ਨੂੰ ਇੱਕ ਇਲਨੈਸ ਦੀ ਤਰ੍ਹਾਂ ਟਰੀਟ ਵੀ ਬੈਟਰ ਕਰ ਸਕਾਂਗੇ।
ਮਤਲਬ ਕਿ ਡਿਪਰੈਸ਼ਨ ਔਰ ਐਂਗਜ਼ਾਇਟੀ ਇੱਕ ਅਲੱਗ ਮੈਡੀਕਲ ਟਰਮ ਚ ਵੀ ਤੁਸੀਂ ਕਹੋਗੇ ਤਾਂ ਬਿਮਾਰੀ ਹੈ।
It is an illness.
It is an illness.
Yes.
ਤੇ ਮੈਮ, ਆਪਾਂ ਅਰਲੀ ਲੈਵਲ ਦੇ ਉੱਤੇ ਸਟ੍ਰੈਸ ਨੂੰ ਟੈਕਲ ਕਰ ਸਕਦੇ ਹਾਂ, ਹੈਂਡਲ ਕਰ ਸਕਦੇ ਹਾਂ?
ਦੇਖੋ, ਬਿਲਕੁਲ ਕਰ ਸਕਦੇ ਹਾਂ। ਫਰਸਟ ਆਫ ਆਲ, ਕੁਝ ਆਪਾਂ ਡੇਲੀ ਰੂਟੀਨ ਵਿੱਚ ਅਗਰ ਕੁਝ ਚੀਜ਼ਾਂ ਦਾ ਖਿਆਲ ਰੱਖੀਏ, ਆਪਣੇ ਐਕਸਪੀਰੀਅੰਸ ਵਿੱਚ ਮੈਂ ਦੇਖਿਆ ਹੈ that physical activity, physical exercise of any kind ਬਹੁਤ ਹੈਲਪ ਕਰਦੀ ਹੈ mental health ਨੂੰ ਵੀ ਅੱਛਾ ਰੱਖਣ ਦੇ ਵਿੱਚ। ਅਗਰ ਤੁਸੀਂ ਜਿਮ ਨਹੀਂ ਵੀ ਜਾ ਸਕਦੇ, go for a walk, 30 minutes a day, 1 hour a day, it really helps. ਤੁਹਾਡੀ ਜਿਹੜੀ mental health ਹੈ ਔਰ ਤੁਹਾਡੀ ਫਿਜ਼ੀਕਲ health ਹੈ, ਦੋਨੋਂ ਇੰਟਰਕਨੈਕਟਡ ਹੈ।
ਇਹਦਾ ਮਤਲਬ ਅਗਰ mental health ਠੀਕ ਨਹੀਂ ਹੈ ਤਾਂ ਫਿਜ਼ੀਕਲ health ਵੀ ਖਰਾਬ ਹੋ ਸਕਦੀ ਹੈ।
ਬਿਲਕੁਲ, ਬਿਲਕੁਲ। ਜਦੋਂ ਵੀ ਕਿਸੇ ਨੂੰ ਐਂਗਜ਼ਾਇਟੀ ਜਾਂ ਡਿਪਰੈਸ਼ਨ ਹੁੰਦਾ ਹੈ, specially in India, maximum cases ਦੇਖੇ ਜਾਂਦੇ ਆ ਵਰਲਡ ਓਵਰ, ਜਿਹਨੂੰ ਅਸੀਂ ਕਹਿੰਦੇ masked depression. Now, what is masked depression? Patient ਸਾਡੇ ਕੋਲ ਆਏਗਾ, ਉਹ ਇਹ ਨਹੀਂ ਕਹੇਗਾ ਕਿ ਮੈਂ ਡਿਪਰੈਸਡ ਹਾਂ, ਉਹ ਕਹੇਗਾ ਕਿ ਮੈਨੂੰ ਦਰਦਾਂ ਹੁੰਦੀਆਂ, ਇੱਥੇ ਦਰਦ ਹੁੰਦੀ ਹੈ ਸਰੀਰ ਵਿੱਚ ਜਾਂ ਇੱਥੇ ਦਰਦ ਹੁੰਦੀ ਹੈ। ਕਈ ਕਹਿੰਦੇ ਸਰਵਾਈਕਲ ਹੋ ਜਾਂਦੀ ਹੈ ਜਾਂ ਪੇਟ ਖਰਾਬ ਰਹਿੰਦਾ ਹੈ ਕਿਸੇ ਦਾ। ਸੋ ਉਹ ਬਹੁਤ ਸਾਰੇ ਡਾਕਟਰਸ ਕੋਲ ਜਾ ਕੇ ਬੜੇ ਸਾਰੇ ਟੈਸਟਸ ਕਰਵਾ ਲੈਂਦੇ ਆ, ਬਟ ਕੁਝ ਨਹੀਂ ਆਂਦਾ ਕਿਸੇ ਟੈਸਟ ਦੇ ਵਿੱਚ। ਸੋ ਬੇਸਿਕਲੀ ਉਹਨਾਂ ਨੂੰ ਡਿਪਰੈਸ਼ਨ ਹੈ, ਬਟ ਉਹ ਡਿਪਰੈਸ਼ਨ ਫਿਜ਼ੀਕਲ ਸਿੰਪਟਮਸ ਦੇ ਫਾਰਮ ਵਿੱਚ ਮੈਨੀਫੈਸਟ ਕਰਦਾ ਹੈ। ਔਰ ਇੰਡੀਆ ਵਿੱਚ ਅਗਰ ਤੁਸੀਂ ਦੇਖੋ ਤਾਂ ਮੈਕਸਿਮਮ ਇਦਾਂ ਦੇ ਕੇਸਿਸ ਹੈ ਜਿਨ੍ਹਾਂ ਨੂੰ ਅਸੀਂ ਮਾਸਕਡ ਡਿਪਰੈਸ਼ਨ ਕਹਿੰਦੇ ਆ, ਕਿ they don't have awareness that ਇਹ ਡਿਪਰੈਸ਼ਨ ਹੈ। ਉਹ ਕਦੀ ਗੈਸਟ੍ਰੋ ਵਾਲਿਆਂ ਕੋਲ ਜਾਣਗੇ, ਕਦੀ ਮੈਡੀਸਿਨ ਵਾਲਿਆਂ ਕੋਲ ਜਾਣਗੇ, ਕਿਸੇ ਟੈਸਟ ਵਿੱਚ ਕੁਝ ਨਹੀਂ ਆਂਦਾ ਐਂਡ ਐਕਚੁਅਲੀ ਵਿੱਚ they are suffering from depression.
Depression.
Yes, so it has a physical connect. ਤੁਹਾਡਾ ਜਿਹੜਾ ਮਾਈਂਡ ਹੈ, ਤੁਹਾਡੀ ਜਿਹੜੀ ਬਾਡੀ ਹੈ, ਉਹ ਦੋਨੋਂ ਇੱਕ ਦੂਸਰੇ ਦੇ ਨਾਲ ਕਨੈਕਟਡ ਹੈ। These are not two separate things.
ਕੋਈ ਟੈਕਨੀਕ ਜਿਹਦੇ ਨਾਲ ਆਪਾਂ ਆਈਡੈਂਟੀਫਾਈ ਵੀ ਕਰ ਸਕਦੇ ਹਾਂ ਕਿ ਡਿਪਰੈਸ਼ਨ ਸਟਾਰਟ ਹੋ ਗਿਆ ਔਰ ਕੁਝ ਐਕਸਰਸਾਈਜ਼ਸ ਜਿਹਦੇ ਨਾਲ ਆਪਾਂ ਉਹ ਡਿਪਰੈਸ਼ਨ ਨੂੰ ਦੂਰ ਵੀ ਕਰ ਸਕਦੇ ਹਾਂ?
ਦੇਖੋ, ਡਿਪਰੈਸ਼ਨ ਦੇ ਕੁਝ ਗ੍ਰੇਡਿੰਗ ਹੁੰਦੀ ਹੈ, ਠੀਕ ਹੈ, ਜਿੱਦਾਂ ਅਸੀਂ ਕਹਿੰਦੇ ਹਾਂ mild, moderate and severe.
Severe, okay.
ਸੋ ਜਦੋਂ ਵੀ ਸਾਡੇ ਕੋਲ ਕੋਈ ਪੇਸ਼ੈਂਟ ਆਂਦਾ ਹੈ, ਪਹਿਲਾਂ ਅਸੀਂ ਉਹਦੀ ਇੱਕ ਡਿਟੇਲਡ ਹਿਸਟਰੀ ਲੈਂਦੇ ਹਾਂ, ਜਿਹਦੇ ਵਿੱਚ ਅਸੀਂ ਉਹਦੇ ਸਿੰਪਟਮਸ ਦੇਖਦੇ ਹਾਂ ਕਿ ਕਿੰਨੇ ਕੁ ਸਿਵੀਅਰ ਹੈ, ਕਿਆ ਉਹ ਇੱਕ ਟੈਂਪਰੇਰੀ ਫੇਜ਼ ਵਿੱਚੋਂ ਨਿਕਲ ਰਿਹਾ ਹੈ ਕੋਈ, let's say that ਕਿਸੇ ਦੀ ਡੈਥ ਹੋ ਗਈ ਹੈ ਫੈਮਿਲੀ ਵਿੱਚ, ਕਿਸੇ ਦਾ ਰਿਲੇਸ਼ਨਸ਼ਿਪ 'ਚ ਬ੍ਰੇਕਅਪ ਹੋ ਗਿਆ ਹੈ, ਕਿਸੇ ਨੂੰ ਕੋਈ ਇੰਟਰਪਰਸਨਲ ਸਟ੍ਰੈਸ ਹੈਗਾ ਹੈ, ਜਿਹੜਾ ਕਿ ਅਸੀਂ ਵੈਸੇ ਵੀ ਥੈਰੇਪੀ ਜਾਂ ਕਾਉਂਸਲਿੰਗ ਦੇ ਨਾਲ ਉਹਨੂੰ ਹੈਲਪ ਕਰ ਸਕਦੇ ਹਾਂ ਰਿਲੀਫ ਦੇ ਵਿੱਚ, then we go for that. But ਅਗਰ ਅਸੀਂ ਦੇਖਦੇ ਹਾਂ ਕਿ ਜੋ ਸਿੰਪਟਮਸ ਹੈ ਉਹ ਬਹੁਤ ਸਿਵੀਅਰ ਹੈ, ਉਹ ਆਪਣੀ ਫੰਕਸ਼ਨਲ ਲਾਈਫ ਜਿਹੜੀ ਹੈਗੀ ਉਹ ਨਾਰਮਲੀ ਲੀਡ ਹੀ ਨਹੀਂ ਕਰ ਪਾ ਰਿਹਾ, ਕੰਮ ਤੇ ਨਹੀਂ ਜਾ ਪਾ ਰਿਹਾ, ਸਲੀਪ ਡਿਸਟਰਬਡ ਹੈ, ਰਿਲੇਸ਼ਨਸ਼ਿਪਸ ਡਿਸਟਰਬਡ ਹੈ because of that reason, and ਕਈਆਂ ਨੂੰ ਸੁਸਾਈਡਲ ਥਾਟਸ, ਸੁਸਾਈਡਲ ਆਈਡੀਏਸ਼ਨਸ ਵੀ ਆਉਣ ਲੱਗ ਜਾਂਦੇ ਆ, ਆਪਣੇ ਆਪ ਨੂੰ ਖਤਮ ਕਰਨਾ ਚਾਹੁੰਦੇ ਆ, ਤਾਂ ਇਹੋ ਜਿਹੇ ਕੇਸਿਸ ਵਿੱਚ first line of treatment medicine ਰਹਿੰਦੀ ਹੈ। ਅਲੋਂਗ ਵਿਦ that ਅਸੀਂ ਸਪੋਰਟਿਵ ਥੈਰੇਪੀ ਵੀ ਦਿੰਦੇ ਹਾਂ, ਬਟ ਇਹ ਕੇਸ ਟੂ ਕੇਸ ਡਿਪੈਂਡ ਕਰਦਾ ਹੈ।
Differ ਕਰਦਾ ਹੈ।
ਇਨ ਰੂਟੀਨ ਲਾਈਫ ਅਗਰ ਤੁਸੀਂ ਜੇ ਮੈਨੂੰ ਪੁੱਛੋ ਕਿ ਕੁਝ ਅਸੀਂ ਕੀ ਕਰ ਸਕਦੇ ਹਾਂ।
ਕੁਝ ਟਿਪਸ ਕਰ ਹਾਂਜੀ, ਸੁਜੈਸ਼ਨਸ ਕੋਈ।
ਯੈਸ, ਸੋ ਸਭ ਤੋਂ ਪਹਿਲਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ that physical activity has a big role to play.
ਠੀਕ ਹੈ ਜੀ।
ਸੈਕੰਡ, ਤੁਸੀਂ ਆਪਣੀ ਸਲੀਪ ਦਾ ਖਿਆਲ ਰੱਖੋ।
ਕਿੰਨੇ ਘੰਟੇ ਸੋਣਾ ਚਾਹੀਦਾ ਹੈ ਮੈਮ?
ਦੇਖੋ, ਮੇਰੇ ਹਿਸਾਬ ਨਾਲ 6 ਤੋਂ 8 ਘੰਟੇ ਘੱਟੋ ਘੱਟ ਹੋਣਾ ਚਾਹੀਦਾ ਹੈ, and if you have a good 8 hour sleep ਤੇ ਉਹਦੇ ਵਰਗੀ ਕੋਈ ਚੀਜ਼ ਨਹੀਂ ਹੈ। ਉਹਦੇ ਵਿੱਚ ਵੀ there are a lot of things ਜਿਹੜੀਆਂ ਅੱਜਕੱਲ ਅਸੀਂ ਨਹੀਂ ਟੇਕ ਕੇਅਰ ਕਰਦੇ, ਜਿਹਨੂੰ ਅਸੀਂ ਸਲੀਪ ਹਾਈਜੀਨ ਕਹਿੰਦੇ ਹਾਂ। Let's say that before going to bed 1 ਘੰਟਾ ਪਹਿਲਾਂ ਕੋਈ ਗੈਜਟ ਨਹੀਂ ਇਸਤੇਮਾਲ ਕਰਨਾ ਚਾਹੀਦਾ। ਠੀਕ ਹੈ, we are always on our phones. ਉਹ ਸਾਡੇ ਬ੍ਰੇਨ ਲਈ ਇੱਕ ਐਕਟੀਵੇਟਿੰਗ ਇਫੈਕਟ ਹੁੰਦਾ ਹੈ ਉਸ ਚੀਜ਼ ਦਾ, ਠੀਕ ਹੈ। Then ਜੋ ਜਿੱਥੇ ਅਸੀਂ ਸੌਂਦੇ ਹਾਂ, ਬੈੱਡ let's ਸੇ, ਉਹਨੂੰ ਸਿਰਫ ਸੌਣ ਲਈ ਯੂਜ਼ ਕਰਨਾ ਚਾਹੀਦਾ ਹੈ। ਉਹਦੇ ਤੇ ਬਾਕੀ ਕੋਈ ਐਕਟੀਵਿਟੀਜ਼ ਨਹੀਂ ਕਰਨੀਆਂ ਚਾਹੀਦੀਆਂ, so that your brain can associate ਕਿ ਇਹ ਚੀਜ਼ ਮੇਰੇ ਸੌਣ ਦੇ ਨਾਲ ਹੀ ਕਨੈਕਟਡ ਹੈ। ਡਾਰਕ ਹੋਣਾ ਚਾਹੀਦਾ ਹੈ, room temperature should be optimal, and apart from that, I feel that ਇੱਕ ਸਾਈਕਲਸ ਹੁੰਦੇ ਆ, ਸਾਡੇ ਨੈਚੁਰਲ ਬਾਡੀ ਦੇ ਰਿਦਮ ਹੁੰਦੇ ਆ। ਸੋ 10 ਤੋਂ 11 ਵਜੇ ਦੇ ਵਿੱਚ ਸਾਨੂੰ ਆਈਡੀਅਲੀ ਸੌ ਜਾਣਾ ਚਾਹੀਦਾ ਹੈ। ਯੈਸ, because ਉਹ ਜਦੋਂ ਇੱਕ ਸਾਈਕਲ ਨਿਕਲ ਜਾਂਦਾ ਹੈ ਤੇ ਅਗਲਾ ਕੁਝ 2-3 ਵਜੇ ਦੇ ਕਰੀਬ ਜਾ ਕੇ ਆਉਂਦਾ ਹੈ। So many people feel that if ਇੱਕ 11 ਵਜੇ ਤੋਂ ਬਾਅਦ ਅਸੀਂ ਨਹੀਂ ਸੁੱਤੇ ਤਾਂ ਉਸ ਤੋਂ ਬਾਅਦ ਇਸ ਟਾਈਮ ਤੇ ਜਾ ਕੇ ਨੀਂਦ ਆਏਗੀ, ਐਂਡ ਫਿਰ ਉਸ ਤੋਂ ਬਾਅਦ ਡੇ ਟਾਈਮ ਸਲੀਪੀਨੈਸ, ਗ੍ਰੋਗੀਨੈਸ ਔਰ ਬਹੁਤ ਸਾਰੇ ਇਸ਼ੂਜ਼ ਹੋਰ ਆਉਣ ਲੱਗ ਪੈਂਦੇ ਆ। ਸੋ ਇੱਕ ਟਾਈਮ ਸੈੱਟ ਹੋਣਾ ਚਾਹੀਦਾ ਹੈ ਕਿ ਇੰਨੇ ਵਜੇ ਅਸੀਂ ਸੋਈਏ ਔਰ ਇੰਨੇ ਵਜੇ ਉੱਠੀਏ। That also helps. Along with that, meditation, if it suits some people. ਮੈਂ ਇਹ ਨਹੀਂ ਕਹਿੰਦੀ ਸਾਰੇ ਮੈਡੀਟੇਟ ਕਰੋ, ਠੀਕ ਹੈ, but if you are able to, then 15 minutes a day ਅਗਰ ਤੁਸੀਂ ਮੈਡੀਟੇਸ਼ਨ ਵੱਲ ਦੇ ਸਕਦੇ ਹੋ, and it is very simple, it is not something that ਮਤਲਬ ਤੁਹਾਨੂੰ ਕਿਧਰੇ ਸਿੱਖਣ ਜਾਣ ਦੀ ਲੋੜ ਹੈ, ਠੀਕ ਹੈ। Find an appropriate place to sit, ਠੀਕ ਹੈ। If it is the floor, use a floor cushion or something which you are comfortable sitting on.
ਤੁਸੀਂ ਆਰਾਮ ਨਾਲ ਬਹਿ ਜਾਓ।
ਆਰਾਮ ਨਾਲ ਬੈਠ ਸਕੋ, ਠੀਕ ਹੈ।
Then quite ਹੋਣਾ ਚਾਹੀਦਾ ਹੈ atmosphere and just focus on your breathing, ਠੀਕ ਹੈ? You can focus ਆਪਣੇ ਟਿਪ ਆਫ the nose ਤੇ, close your eyes and you focus Ki breath you are taking in and out, and ਤੁਹਾਡਾ ਜਿਹੜਾ 15 ਮਿੰਟ ਦਾ ਫੋਕਸ ਸਿਰਫ ਇਸ ਚੀਜ਼ ਤੇ ਹੋਣਾ ਚਾਹੀਦਾ ਹੈ, and this is like as simple as it gets, and ਕੋਈ ਤੁਹਾਨੂੰ ਬਹੁਤ ਕੰਪਲਿਕੇਟਡ ਕੁਝ ਕਰਨ ਦੀ ਲੋੜ ਨਹੀਂ ਹੈ।
And
ਜੋ ਥਾਟਸ ਆ ਰਹੇ ਉਹਨਾਂ ਨੂੰ ਆਉਣ ਦਿਓ, don't resist them and let them flow, like they come and they go. ਤੇ ਉਸ ਤਰੀਕੇ ਨਾਲ it's a simple meditation technique ਜੋ ਅਗਰ ਕੋਈ ਕਰਨਾ ਚਾਹੁੰਦਾ ਹੈ ਤੇ ਉਹ ਕਰ ਸਕਦਾ ਹੈ।
ਸਾਈਕੈਟ੍ਰਿਸਟ ਦੇ ਕੋਲ ਲੋਕੀ ਆਉਣ ਤੋਂ ਡਰਦੇ ਕਿਉਂ ਨੇ?
ਦੇਖੋ, ਸਾਡੀ ਸੁਸਾਇਟੀ ਵਿੱਚ ਬਹੁਤ ਹੀ ਸਟਿਗਮਾ ਐਸੋਸੀਏਟਿਡ ਹੈ mental health ਦੇ ਨਾਲ। ਤੁਸੀਂ ਮੰਨੋਗੇ ਨਹੀਂ, ਬਟ ਸਾਡਾ ਜਿਹੜਾ ਮੈਕਸਿਮਮ ਕੰਮ ਹੈ as a psychiatrist, half of the time ਅਸੀਂ ਪੇਸ਼ੈਂਟ ਨੂੰ ਕਨਵਿੰਸ ਕਰ ਰਹੇ ਹੁੰਦੇ ਹਾਂ ਕਿ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਹੈ।
ਕਾਉਂਸਲ ਕਰ ਰਹੇ ਹੁੰਦੇ ਹੋ।
ਯੈਸ, ਮਤਲਬ ਜੋ maximum time of the consult patient ਆਂਦਾ ਹੈ ਸਾਡੇ ਕੋਲ ਕਿ ਮੈਨੂੰ ਪ੍ਰੋਬਲਮ ਹੈ, ਬਟ ਲੋਕੀ ਮੰਨਣਾ ਨਹੀਂ ਚਾਹੁੰਦੇ ਕਿ ਸਾਨੂੰ ਕੋਈ mental health ਇਸ਼ੂਜ਼ ਹੈਗੇ ਨੇ।
ਕਿ ਤੂੰ ਪਾਗਲ ਤਾਂ ਨਹੀਂ, ਤੈਨੂੰ ਕੀ ਲੋੜ ਪਈ ਹੈ doctor ਦੇ ਕੋਲ ਜਾਣ ਦੀ? ਹਾਂ।
ਉਹਨਾਂ ਦੇ ਨਾਲ ਦੇ ਉਹਨਾਂ ਨੂੰ ਇਦਾਂ ਦੀਆਂ ਸਲਾਹਾਂ ਦਿੰਦੇ ਆ। ਲੈਟਸ ਸੇ ਅਗਰ ਮੈਂ ਕਿਸੇ ਨੂੰ ਮੈਡੀਕੇਸ਼ਨ ਤੇ ਪਾਇਆ ਹੈ ਤਾਂ then next time they'll come ਕਿ ਜੀ ਸਾਡੇ ਫਲਾਣੇ ਰਿਸ਼ਤੇਦਾਰ ਨੇ ਸਾਨੂੰ ਕਿਹਾ ਕਿ ਇਹ ਮੈਡੀਸਿਨ ਤੇ ਤੈਨੂੰ ਲੱਗ ਜਾਏਗੀ, ਇਹ ਤੇ ਨੀਂਦ ਦੀਆਂ ਦਵਾਈਆਂ ਹੈ ਜਾਂ ਇਹ ਤੇਰੀ
ਇੱਕ ਵਾਰੀ ਆ ਜਾਏਗੀ ਤੇ ਵਾਪਸ ਮੁੜ ਕੇ ਵਾਪਸ ਨਹੀਂ ਜਾਏਗੀ।
ਇਹ ਸਭ ਮਿਥਸ ਐਂਡ ਮਿਸਕਨਸੈਪਸ਼ਨਸ ਹੈਗੇ ਆ, ਠੀਕ ਹੈ? ਐਂਡ ਅਸੀਂ ਸਲਾਹ ਉਹਨਾਂ ਤੋਂ ਲੈ ਰਹੇ ਹਾਂ ਜਿਨ੍ਹਾਂ ਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈ। It's almost similar to ਕਿ ਅਗਰ ਕੋਈ 10th ਪਾਸ ਕੋਲ ਮੈਂ ਜਾਵਾਂ ਕਿ ਹਾਂ, ਹੁਣ ਐਜ਼ ਅ doctor ਮੈਨੂੰ ਇੰਜੈਕਸ਼ਨ ਲਗਾ ਦੇ, ਜਿਸ ਨੂੰ ਨੌਲੇਜ ਹੀ ਨਹੀਂ ਹੈ ਉਸ ਚੀਜ਼ ਬਾਰੇ, ਉਹ ਕੀ ਉਸ ਚੀਜ਼ ਦਾ ਇਲਾਜ ਦੱਸੇਗਾ?
ਇਲਾਜ ਦੱਸੇਗਾ।
ਠੀਕ ਹੈ।
ਮੈਮ, ਕੋਈ ਬੱਚਿਆਂ ਲਈ ਕੋਈ ਹੋਰ ਟੈਕਨੀਕਸ, ਕੋਈ ਐਕਸਰਸਾਈਜ਼ਸ ਇਹੋ ਜੀ ਜਿਹਦੇ ਥਰੂ ਉਹ ਸਟ੍ਰੈਸ ਫ੍ਰੀ ਰਹਿ ਸਕਦੇ? Because ਬੱਚਿਆਂ ਦਾ ਬਚਪਨ ਜੀਣ ਲਈ ਹੈ, ਬਚਪਨ ਮੁੜ ਕੇ ਦੁਬਾਰਾ ਨਹੀਂ ਆਏਗਾ, ਤੇ ਉਹਦੇ ਲਈ ਵੀ ਕੋਈ ਤੁਸੀਂ ਕੋਈ ਛੋਟੀ ਜੀ ਐਕਸਰਸਾਈਜ਼ਸ, ਕੋਈ ਟਿਪਸ ਤੁਸੀਂ ਦੱਸ ਸਕਦੇ ਹੋ?
ਸੀ, ਨਾਰਮਲ ਜਿੱਦਾਂ ਮੈਂ ਤੁਹਾਨੂੰ ਦੱਸਿਆ, ਡੀਪ ਬਰੀਥਿੰਗ Exercises ਹੋ ਸਕਦੀਆਂ ਹੈ।
Breathing.
Take a walk amongst nature.
Nature.
ਮਤਲਬ ਜਿੰਨਾ Yes, ਕੋਈ ਪਾਰਕ ਹੈਗਾ ਤੁਹਾਡੇ ਘਰ ਦੇ ਆਸ-ਪਾਸ, ਟਰਾਈ ਕਿ ਤੁਸੀਂ ਨੇਚਰ ਦੇ ਨਾਲ ਜਿੰਨਾ ਕਨੈਕਟਡ ਰਹੋ, ਓਨੇ ਤੁਸੀਂ ਬੈਟਰ ਫੀਲ ਕਰਦੇ ਹੋ, ਠੀਕ ਹੈ?
In connection with nature.
It adds to your ਜਿਹੜੇ ਗੁੱਡ ਹਾਰਮੋਨਸ ਹੁੰਦੇ ਆ। ਫਿਜ਼ੀਕਲ ਐਕਟੀਵਿਟੀ ਦੇ ਨਾਲ ਵੈਸੇ ਵੀ ਸਾਡੀ ਬਾਡੀ ਦੇ ਅੰਦਰ ਐਂਡੋਰਫਿਨਸ ਪ੍ਰੋਡਿਊਸ ਹੁੰਦੇ ਆ, ਜਿਨ੍ਹਾਂ ਨੂੰ ਅਸੀਂ ਫੀਲ ਗੁੱਡ ਹਾਰਮੋਨਸ ਕਹਿੰਦੇ ਆ। That's why ਜਦੋਂ ਵੀ ਤੁਸੀਂ ਦੇਖੋਗੇ ਕਿ you sweat it out a little ਜਾਂ ਤੁਸੀਂ ਪਾਰਕ ਵਿੱਚ ਵਾਕ ਕਰਨ ਜਾ ਰਹੇ ਹੋ ਜਾਂ ਕੁਝ exercise, after that you start feeling better.
Better.
So scientifically we release ਹੁੰਦੇ ਆ ਅੱਛੇ hormones. So I would just say that physical activity ਵਰਗਾ ਹੋਰ ਕੋਈ ਸਟ੍ਰੈਸ ਬਸਟਰ ਨਹੀਂ ਹੈ, whatever it is.
ਕੁਝ ਵੀ, whatever you like, yoga or taking a walk or going to the gym ਜਾਂ anything for that matter, cycling or yeah.
Something that makes you happy.
Yes.
Ma'am, ਕੋਈ ਇਹੋ ਜਿਹੀ ਕੰਪਲਿਕੇਟਡ ਕੇਸ ਸਟੱਡੀ ਜਿਹੜੀ ਤੁਸੀਂ ਰੀਸੈਂਟਲੀ ਹੈਂਡਲ ਕੀਤੀ ਹੋਈ ਹੋ?
ਬੱਚਿਆਂ ਦੇ ਕੇਸ ਵਿੱਚ?
ਹਾਂਜੀ, even in kids, and maybe one example for kids ਜਾਂ ਇੱਕ ਵੱਡਿਆਂ ਲਈ ਵੀ ਐਗਜ਼ਾਮਪਲ।
ਦੇਖੋ, ਕੰਪਲਿਕੇਟਡ ਕੇਸ ਸਟੱਡੀ ਤੇ ਬਹੁਤ ਹੁੰਦੀਆਂ ਹੈ। ਥੋੜਾ ਜਿਹਾ I think ਮੋਰਬਿਡ ਹੋ ਜਾਏਗਾ for the general audience, but ਬਹੁਤ ਸਾਰੇ ਕੇਸਿਸ ਅਸੀਂ ਦੇਖਦੇ ਹਾਂ ਬੱਚਿਆਂ ਵਿੱਚ, ਜਿੱਦਾਂ ADHD, ਅਗਰ ਤੁਸੀਂ ਸੁਣਿਆ ਹੋਏਗਾ, attention deficit hyperactive disorder. ਸੋ ਉਹਦੇ ਵਿੱਚ ਇਹ ਵੀ ਬਹੁਤ ਕਾਮਨ ਇੱਕ ਬਿਮਾਰੀ ਹੈਗੀ ਹੈ ਜਿਹਦੇ ਬਾਰੇ ਲੋਕਾਂ ਨੂੰ ਨਹੀਂ ਪਤਾ ਹੈ। ਬਹੁਤ ਸਾਰੇ ਬੱਚੇ ਹੁੰਦੇ ਆ, ਤੁਸੀਂ ਦੇਖੋਗੇ ਇੱਕ ਛੋਟੀ ਏਜ ਵਿੱਚ ਟਿਕ ਕੇ ਨਹੀਂ ਬੈਠਦੇ, ਭੱਜੇ ਫਿਰਦੇ ਐ। ਅਸੀਂ ਕਹਿੰਦੇ ਜਿਵੇਂ ਮੋਟਰ
ਹਾਂਜੀ, ਮੋਟਰ ਲੱਗੀ ਹੋਈ ਉਹਦੇ ਅੰਦਰ।
ਸੋ ਇਹ ਕਈ ਵਾਰ ADHD ਦੀ ਕੈਟਾਗਰੀ ਦੇ ਅੰਦਰ ਫਾਲ ਕਰਦੇ ਆ, ਜਿਹਨੂੰ ਅਸੀਂ ਹਾਈਪਰ ਐਕਟੀਵਿਟੀ ਵਾਲਾ ਉਹਦੇ ਚ ਦਿੰਦੇ ਆ। ਕਈ ਬੱਚਿਆਂ ਨੂੰ ਫੋਕਸ ਵਿੱਚ ਪ੍ਰੋਬਲਮ ਆਉਂਦੀ ਹੈ, ਅਟੈਂਸ਼ਨ ਨਹੀਂ ਦੇ ਪਾਉਂਦੇ ਕਲਾਸ ਦੇ ਵਿੱਚ, ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਡੇ ਡ੍ਰੀਮਿੰਗ ਕਰਦੇ ਰਹਿੰਦੇ ਆ ਜਾਂ they are not able to focus on one thing, and ਉਹਦੇ ਕਰਕੇ ਉਹਨਾਂ ਦੇ ਗ੍ਰੇਡਸ ਵੀ ਸਫਰ ਕਰਦੇ ਆ ਐਂਡ academic performance. ਤੋਂ ਇਹਨੂੰ ਵੀ ਅਸੀਂ ਅਗਰ ਇੱਕ ਸਹੀ ਟਾਈਮ ਤੇ ਰੈਕਗਨਾਈਜ਼ ਕਰ ਲਈਏ ਤੇ it is treatable.
It is treatable.
Yes, and ਬਹੁਤ ਸਾਰੇ ਬੱਚੇ ਬਹੁਤ ਬੈਟਰ ਪਰਫਾਰਮ ਕਰਨ ਲੱਗ ਜਾਂਦੇ once they receive some medical help.
Ma'am, ਹੁਣ ਜਾ ਕੇ ਕਈ ਬਾਲੀਵੁੱਡ ਸਟਾਰਸ mental health ਦੇ ਬਾਰੇ ਗੱਲ ਕਰਨਾ ਸ਼ੁਰੂ ਹੋਏ ਨੇ।
Very true.
Otherwise ਮੈਨੂੰ ਲੱਗਦਾ ਹੈ mental health ਮੈਕਸਿਮਮ ਲੋਕਾਂ ਦੇ ਲਈ ਟੈਬੂ ਰਹੀ ਸੀ, ਉਹ ਉਹਨਾਂ ਦੇ ਬਾਰੇ ਗੱਲ ਹੀ ਨਹੀਂ ਕਰਨਾ ਚਾਹੁੰਦੇ, ਕਿਉਂਕਿ ਫਿਜ਼ੀਕਲ health ਤੇ ਸਾਹਮਣੇ ਨਜ਼ਰ ਆ ਜਾਂਦੀ ਹੈ, ਕਿਸੇ ਨੂੰ ਹਾਰਟ ਅਟੈਕ ਆ ਗਿਆ, ਕਿਸੇ ਨੂੰ ਸ਼ੂਗਰ ਨਜ਼ਰ ਆ ਗਈ, ਉਹਦੇ ਸਾਰੇ ਪੈਰਾਮੀਟਰਸ ਤੁਸੀਂ ਮੈਜ਼ਰ ਕਰ ਸਕਦੇ ਹੋ। ਪਰ mental health ਹਮੇਸ਼ਾ ਹੀ ਟੈਬੂ ਹੈ ਤੇ I am ਗਲੈਡ ਕਿਉਂਕਿ ਬਾਲੀਵੁੱਡ ਸਟਾਰਸ ਜਿਵੇਂ ਦੀਪਿਕਾ ਪਾਦੂਕੋਨ ਜੀ ਨੇ, ਉਹਨਾਂ ਨੇ ਬੜੇ ਖੁੱਲ ਕੇ mental health ਬਾਰੇ ਗੱਲ ਕੀਤੀ। ਤੁਸੀਂ ਉਹਦੇ ਲਈ ਕੀ ਕਹਿਣਾ ਚਾਹੋਗੇ? Is still a taboo, mental health?
ਦੇਖੋ, ਟੈਬੂ ਹੈਗਾ ਹੈ, but I think the stigma is reducing, ਠੀਕ ਹੈ? ਐਂਡ ਯੈਸ, ਮੈਂ ਇਹਦੇ ਵਿੱਚ ਕਵਾਂਗੀ ਕਿ ਇਹਦਾ ਬਹੁਤ ਵੱਡਾ ਰੋਲ ਰਿਹਾ ਹੈ ਜੋ ਬਾਲੀਵੁੱਡ ਸੈਲੀਬ੍ਰਿਟੀਜ਼, ਹਾਲੀਵੁੱਡ ਵਾਲੇ ਪਾਸੇ ਤੇ ਬਹੁਤ ਸਾਰੇ ਲੋਕ ਪਹਿਲਾਂ ਹੀ they come forward with their diagnosis, ਔਰ ਬਹੁਤ ਸਾਰੇ ਸਟਾਰਸ ਇਦਾਂ ਦੇ ਹੈਗੇ ਆ ਕਿ ਜੋ they very vocal about having a mental
ਗੱਲ ਕਰਨਾ ਚਾਹੁੰਦੇ ਨੇ ਲੋਕਾਂ ਨਾਲ, ਹਾਂਜੀ।
ਬਾਲੀਵੁੱਡ ਸਟਾਰਸ ਹੁਣ ਜਿਵੇਂ ਦੀਪਿਕਾ ਪਾਦੂਕੋਣ ਨੇ ਵੀ ਹੁਣ recently she said that 10 ਸਾਲਾਂ ਤੋਂ ਮੈਡੀਕੇਸ਼ਨ ਤੇ ਹੈ। ਠੀਕ ਹੈ? And many other stars like Anushka Sharma ਨੇ ਵੀ ਦੱਸਿਆ ਸੀਗਾ ਕਿ ਉਹਨਾਂ ਨੇ ਐਂਗਜ਼ਾਇਟੀ ਲਈ treatment ਲਿਆ, ਮੈਡੀਕੇਸ਼ਨ ਲਈ ਹੋਈ ਹੈ।